ਉੱਥੋਂ ਮੰਮੀ ਲਈ ਆਪਾਂ ਲਿਆਂਦੀ ਸਟਿੱਕ। ਇਹ ਸੌ ਸਿਆਪਾ ਆਪਣੇ ਲਈ ਬਣਿਆ ਹੋਇਆ, ਮੰਮੀ ਨੂੰ ਕਰ ਦਿੰਦੇ ਆਪਾਂ ਗਿਫਟ। ਠੀਕ ਆ?
ਠੀਕ ਆ।
ਐਵੇਂ ਨਹੀਂ ਚੱਕਣੀ।
ਤੇ ਲੋੜ ਤਾਂ ਹੁਣੇ ਵੀ ਪੈ ਸਕਦੀ ਆ।
ਕਹਿੰਦੇ ਇਧਰਲੇ ਪਾਸੇ ਕੌਣ ਆ? ਮੋਨਿਕਾ ਹੈ, ਨਾਲ ਹੀ ਸਿਮਰਨ ਖੜੀ ਐ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ Gursharan Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ? Good morning. ਆਪਾਂ ਕੱਲ ਗਏ ਸੀ ਮੁਕਤਸਰ ਮੇਲੇ ਤੇ, ਉੱਥੋਂ ਮੰਮੀ ਲਈ ਆਪਾਂ ਲਿਆਂਦੀ ਸਟਿੱਕ। ਇਹ ਸੌ ਸਿਆਪਾ ਆਪਣੇ ਲਈ ਬਣਿਆ ਹੋਇਆ, ਮੰਮੀ ਨੂੰ ਕਰ ਦਿੰਦੇ ਆਪਾਂ ਗਿਫਟ। ਪਰ ਇਹ ਠੁਕਰੀਆਂ ਆਪਣੀ ਆ, ਮੈਨੂੰ ਪਤਾ। ਵੈਰੀ ਨਾਈਸ, ਥੱਲੋਂ ਵੀ ਅੱਛੀ ਬਣੀ ਹੋਈ ਆ, ਹੈਵੀ। ਤੇ ਹੁਣ ਆਪਾਂ ਘੋੜੇ ਰੱਖ ਲੈਣੇ ਆ, ਰੱਖਣੀ ਜਾਣੇ ਆਪਣੇ ਤੋਂ। ਆ ਚੱਕ।
ਕੀ ਆ ਇਹ?
ਠੀਕ ਆ?
ਠੀਕ ਆ।
ਵਧੀਆ ਆ, ਵਜਨਦਾਰ
ਇਹ ਤਾਂ ਵਜਨਦਾਰ ਆ, ਕਰੜੀ ਆ ਉਹਦੇ ਨਾਲੋਂ।
ਹੈ, ਸੋਹਣੀ ਵੀ ਲੱਗਦੀ ਨਾਲੇ।
ਉਹ ਲਿਖਦੀ ਆ। ਹਾਂ,
ਜੇ ਕਿਤੇ ਲੋੜ ਪਵੇ ਫੇਰ ਆ, ਨਹੀਂ ਤਾਂ ਐਵੇਂ ਨਹੀਂ ਚੱਕਣੀ।
ਤੇ ਲੋੜ ਤਾਂ ਹੁਣੇ ਵੀ ਪੈ ਸਕਦੀ ਆ।
ਵੇਖਿਆ ਆ ਪਿੱਛੇ ਮੇਰੇ ਕੱਪੜੇ ਕਿਵੇਂ ਖਿਲਾਰੇ ਹੋਏ ਆ?
ਇਹ ਮੈਂ ਤਾਂ ਨਹੀਂ ਖਿਲਾਰੇਗੇ, ਜਿਵੇਂ ਖਿਲਾਰੇ ਉਵੇਂ ਇਕੱਠੇ ਕਰਕੇ ਆ।
ਡਿਸਿ ਡਿਸਪਲਿਨ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ।
ਡਿਸਿਪਲਿਨ ਸਾਡੇ ਕੋਲੇ ਤਾਂ ਹੈਗਾ, ਤੇਰੇ ਕੋਲੇ ਹੈ ਨਹੀਂਗਾ।
ਸਿੱਖ ਲਾ ਕੁਛ ਮੇਰੇ ਤੋਂ ਭਾਲੇ ਦੀ ਕੁੜੀਏ।
ਕਿ ਇੱਕ ਪਾਉਣਾ ਹੁੰਦਾ ਤਾਂ ਦਸ ਖਿਲਾਰ ਕੇ ਸੁੱਟਦਾ ਵਾਂ।
ਐਦਾਂ ਹੀ ਆ ਫਿਰ।
ਕਦੋਂ ਮੈਂ ਸਾਂਭੀ ਏ।
ਗੁੱਡ ਮਾਰਨਿੰਗ। ਅੱਜ ਤੂੰ ਬੈਠਾ ਟਰੈਕਟਰ ਤੇ ਸ਼ੌਂਕ ਨਾਲ, ਤੇ ਨਾ ਤੂੰ ਪਾਏ ਦਸਤਾਨੇ ਤੇ ਤੈਨੂੰ ਲੱਗ ਜਾਣੀ ਨਲੀ। ਠੀਕ ਆ ਨਾ? ਤੇਰੀ ਨਲੀ ਭੰਗੜਾ ਪਾਉਂਦੀ ਬਾਹਰ ਹੋਣੀ ਤੇਰੇ ਨਾਲੋਂ ਪਹਿਲਾਂ। ਲਵਾ ਦੇ ਵੇਟ ਨੌਜਵਾਨਾ, ਪਰਸੋਂ ਫਿਰ ਪਹਿਲੇ ਖੇਤਾਂ ਦੇ ਵਿੱਚ ਮੱਕੀ ਬੀਜ ਦੇਣੀ ਆ। ਚੱਕ ਦੇਣੀ ਗਰੀਬੀ ਮੋਟਿਆ। ਗੇਟ ਖੋਲਦਾ ਪਿੱਛੇ ਉਹਨੂੰ ਵੀ ਅੰਦਰ ਲਾ ਲੂ ਦੋ ਵਿਚਾਰੇ ਨੂੰ।
ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਤੇ ਸਾਰਿਆਂ ਤੋਂ ਗਲਤੀ ਮੰਗੀ ਜਾਂਦੀ ਹੈ ਵੀ ਕੱਲ ਹੀ ਆਪਾਂ ਨਵਾਂ ਸਾਲ ਮਨਾਤਾ ਕਿ ਘਰਦਿਆਂ ਨੇ ਆਪਾਂ ਨੂੰ ਦੱਸਿਆ ਨਹੀਂ। ਨਵਾਂ ਸਾਲ ਹਾਲੇ ਚੜਨਾ ਚੇਤ ਨੂੰ ਮਾਰਚ ਚ। ਇਹ ਭਾਊ ਉੱਤੇ ਚੜ ਜਾਂਦਾ ਹੁੰਦਾ ਹੀ ਹੌਲੇ ਜੇ, ਇੰਨੇ ਇੰਨੇ ਕਰਦਾ। ਆ ਜਾ ਮੇਰਾ ਵੀਰ, ਗੱਡੀ ਲੈ ਕੇ ਮਗਰ ਵੇਟ ਲਵਾਉਣੇ ਅੱਜ ਇਹਨੂੰ। ਠੀਕ ਆ ਓਏ? ਓਏ ਆ ਖੁੰਡੀ ਫੜ ਕੇ ਤੁਰਿਆ ਫਿਰਦਾ ਵੇ, ਗੱਡੀ ਲੈ ਕੇ ਆ ਜਾ। ਆ ਮੁਕਤਸਰ ਦੇ ਮੇਲੇ ਦੇ। ਉਹ ਕੀ ਹਾਲ ਈ?
ਨੂੰ ਲੱਗਣ ਲੱਗੇ ਹੁਣ ਇਹ ਨਾਂ ਦਾ ਮੋਗੇ ਏਜੰਸੀ 'ਚ ਮਿਲੇ ਆ ਤੇ ਸਾਰੇ ਮੋਗੇ 'ਚ ਫੋਲਿਆ, ਮੋਗੇ 'ਚ ਨਹੀਂ ਮਿਲੇ ਤੇ ਜਲੰਧਰੋਂ ਵੀ ਨਹੀਂ ਇਹ ਆਏ ਉੱਥੋਂ ਨਾਟਕ ਧਰਮ
ਹਾਂ ਹਾਂ ਹਾਂ। ਤੇ ਮਿਲੇ ਕਿੱਥੋਂ ਆ? ਮੇਲੇ ਵੀਰ ਜੀ ਕਿਆਂ ਕੋਲੋਂ, ਕਹਿੰਦੇ ਧਰਮਕੋਟ ਤੋਂ ਇਹਨਾਂ ਤੋਂ ਮਿਲੇ ਆ ਕਹਿੰਦੇ।
ਧਰਮਕੋਟ ਦੀ ਮਿਲੇ ਆਏ।
ਹਾਂ, ਮਾ ਆਹ ਵਾਲੇ ਨਟ ਮਿਲੇ, ਨਟ ਹੀ ਨਹੀਂ ਮਿਲਦੇ ਪਏ, ਔਖੇ ਬੜੇ ਹੋਏ ਪਏ।
ਹੁਣ ਬਣੀ ਆ ਪੂਰੀ ਐਵਰੇਜ।
ਹੈਗਾ ਮੇਰੀਆਂ ਪ- ਪਿਆਰੀਆਂ ਇਨਫਲੂਐਂਸਰਾਂ ਦੇ ਲਈ ਫੀਡ। ਸੋ ਸਾਰੀਆਂ ਦੇ ਤੁਹਾਨੂੰ ਨਾਲ ਮੈਂ ਮੀਟ ਕਰਾਉਣਾ। ਉਹਨਾਂ ਦਾ ਹੈਗਾ ਇਹ ਖਾਣਾ ਦਾਣਾ, ਸੋ ਉਸ ਦੇ ਉੱਤੇ ਚਿੱਟੀ ਤੂੜੀ ਪਾਈ ਗਈ ਆ। ਸੋ ਉਹ ਜ਼ਿਆਦਾ ਫਿਰ ਖਾ ਕੇ ਮੋਗ ਮਾਰਦੀਆਂ, ਇਹਨਾਂ ਨੂੰ ਪਚਦੀ ਨਹੀਂ ਨਾ, ਫੇਮ ਜ਼ਿਆਦਾ ਪਚਦਾ ਨਹੀਂ ਨਾ ਇਨਫਲੂਐਂਸਰਾਂ ਨੂੰ। ਸੋ ਇਸ ਕਰਕੇ ਅਕੋਰਡਿੰਗ ਮੈਂ ਛਾਲਦਾ ਤੁਹਾਨੂੰ ਸਾਰੀਆਂ ਨਾਲ ਮਿਲਾਉਣਾ ਵਾ। ਬਹੁਤ ਹੀ ਜ਼ਿਆਦਾ ਮਿਸ ਕੀਤਾ ਜਾ ਰਿਹਾ ਸੀ। ਇੱਧਰ ਸਾਹਮਣੇ ਨਜ਼ਮਪ੍ਰੀਤ ਰਾਣਾ ਸੀ, ਵਾਹ ਜੀ ਵਾਹ, ਕਮਾਲ ਹੋਈ ਵੀ ਪਿੱਛੇ ਨੂੰ ਕੁੰਡੇ ਸਿੰਘ ਦੇ ਨਾਲ ਵੇਖਦੀ ਹੋਈ। ਇਹ ਬਬਲ ਗਮ ਚੰਗਣੋਂ ਹਟ ਚ- ਮਤਲਬ ਖਾਣੋਂ ਹਟਦੀ ਨਹੀਂ। ਸੋ ਨਾਲ ਦੀ ਨਾਲ ਨੋਨੀ ਵੀ ਲੰਘ ਗਿਆ ਵਿੱਚ ਦੀ। ਕਹਿੰਦੇ ਇਧਰਲੇ ਪਾਸੇ ਕੌਣ ਆ? ਮੋਨਿਕਾ ਹੈ, ਨਾਲ ਹੀ ਸਿਮਰਨ ਖੜੀ ਐ, ਨਾਲ ਹੀ ਰੀਤ ਖੜੀ ਐ, ਨਾਲ ਨੈਂਸੀ ਖੜੀ ਐ ਤੇ ਨਾਲ ਹੀ ਪਰਲੇ ਪਾਸੇ ਡੈਨ ਵਲਜੇਰੀਆ ਨੂੰ ਹੋਣੀ ਵੀ ਉੱਧਰ ਹੀ ਖੜੇ ਆ। ਉਹ ਖੜੇ ਸੈਮ ਤੇ ਡੈਨ ਦੋਵੇਂ ਇਕੱਠੇ ਵਿਚਾਰੇ, ਪੂਰੀ ਤੇ ਗੋਰੀ ਤੇ ਆਪਣੀ ਆ ਗਈ ਮੀਨਾ, ਇਹਨੂੰ ਤਾਂ ਭੁੱਲ ਹੀ ਗਏ। ਅੱਛਾ ਤੂੰ ਵੀ ਹੈਗੀ ਆ, ਓਕੇ। ਕਹਿੰਦੀ I am, oh my God. ਕਹਿੰਦੀ ਥੋੜਾ ਜਿਹਾ ਘੱਟ ਫੇਮ ਲੈ ਮੇਰੇ ਤੋਂ, ਆ ਮਾਰਦੀ ਬਹੁਤ ਆ, ਜੈਲਸੀ ਇਹਦੇ 'ਚ ਬਹੁਤ ਆ। ਵੈਰੀ ਗੁੱਡ, ਵੈਰੀ ਗੁੱਡ ਹੋਇਆ ਪਿਆ ਕੰਮ ਆ। ਇਹਨਾਂ ਦੀ ਸੰਤਾਨਾ, ਇਹਨਾਂ ਦੇ ਨਾਂ ਪਰ ਵੀਲ ਜਲਦੀ ਕਰ ਦਾਂਗੇ। ਉਹ ਮੱਝ ਨੂੰ ਜ਼ਿਆਦੀ ਅੱਗ ਲੱਗੀ ਹੋਈ ਆ। ਅਸੀਸ ਆ ਇਹਦਾ ਨਾਂ। ਤੂੰ ਮੈਨੂੰ ਪਤਾ ਹੈਗੀ ਬਹੁਤ ਟੱਪਣ ਦੇ ਤੂੰ, ਠੀਕ ਆ ਨਾ? ਉਹ ਪਿੱਛੇ ਵੇਲਾ ਸਮਰੀਤ ਨੂੰ ਵੀ ਟੱਪਣ ਲਾਤਾ ਨਾ ਤੂੰ। What is this? ਬਦਤਮੀਜ਼ੀ ਨਹੀਂ ਕਰਨੀ ਕਿਸੇ ਨੇ। ਬੈ ਬੈ ਲਾਈ ਹੋਈ। ਅੱਛਾ ਡੈਣ ਭਾਜੀ ਹੁਣੀ ਬਾਹ ਬਾਹ ਲੱਗੇ ਇੱਧਰ, ਕਹਿੰਦੇ ਆਪਾਂ ਵੀ ਹੈਗੇ ਆ। ਵੈਰੀ ਗੁੱਡ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।